Давай. ਸ਼੍ਰੀ ਭਗਵਤੀ ਜੀ ਸਹਾਇ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸੁਰਕਾ ਗੁਰੂ ਨਾਨਕ ਲਈ ਤੇ ਆਏ ਫਿਰੰਗਦ ਗੁਰ ਤੈਮ ਦਾਸ ਰਾਮ ਦਾਸ ਸਹਾਇ ਹਰ ਜਮ ਹਰ ਗੋਬਿੰਦ ਨਾਮ ਸਬਰਾਮ ਸ਼੍ਰੀ ਹਰ ਰਾਏ ਸ਼੍ਰੀ ਹਰ ਕ੍ਰਿਸ਼ਨ ਤੇ ਆਈਐ ਜਿਸ ਡਿਠੇ ਸਬਦ ਤੁਜਾਈ ਇਕ ਬਹਾਦਰ ਸਵਰਾ ਕਰ ਨਾਉ ਨਿਦਿਆਵੇ ਧਾਈ ਸਭ ਥਾਈ ਹੋਏ ਸਹਾਰੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਰੇ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਰਾਰ ਦਾ ਧਿਆਨ ਤਰ ਕੇ ਬੋਲੋ ਜੀ ਪਿਆਰਿਆ ਚਾਹਾਂ ਸਹਬਿਆ ਤੇਆਂ ਚਾਲੀਆਂ ਮੁਕਤੀਆਂ ਹੱਠੀਆਂ ਜਿਉਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੱਲ ਸ਼ਕਿਆ ਦੇਗ ਚਲਾਈ ਤੇ ਗਵਾਹੀ ਦੇਖਿਆ ਮਿੱਠ ਕੀਤਾ ਤੇਨਾ ਪਿਆਰਿਆ ਸੁਚਾਰੇਆਂ ਦੀ ਕਮਾਈ ਦਾ ਧੰਨ ਵਰਕੇ ਕਾਲ사 ਜੀ ਬੋਲ ਰਹੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਦੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਬਹਾਈਆਂ ਚਰਖੀਆਂ ਤੇ ਚੜਹਾਰਿਆਂ ਨਾਲ ਛਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਭਾਈ ਇਹਦਾ ਸੋਹ ਸ਼ਹੀਦਾ ਦੀ ਪਵਿੱਤਰ ਕਮਾਈ ਦਾ ਤੇ ਅੰਤਰ ਕੀ ਫ਼ਾਲਸਾ ਜੀ ਬਲਵੀ ਅੰਜਾ ਤਖਤਾਂ ਸਰਬਤ ਗੁਰਦੁਆਰਿਆਂ ਦਾ ਧਿਆਨ ਤਰ ਕੇ ਬੋਲੋ ਜੀ ਪ੍ਰਤਮਾਂ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚਤਿਆਵੇ ਚੇਤਿਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹ ਤਹ ਰਸ਼ਿਆ ਰਿਆ ਦੇਤੇ ਹੁਫਤਰੇ ਬਰਦਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਣੇ ਵੋ ਮੇਰੇ ਸਿਖਾ ਨੂੰ ਸਿੱਖੀ দান ਕੇ ਇਸ দান ਰਹਿ দান ਵਿਵੇਕ দান ਸਹਾ দান ਪ੍ਰੋਸਾਦਾ ਦਾਨਾ ਸਰਦਾਰ ਨੰਦਾਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾ ਚੰਕੀਆਂ ਚੰਦੇ ਬੁੰਗੇ ਜੁਗ ਜੁਗਿਆ ਢਾ ਧਰਮ ਕਾਜ ਅਕਾਰ ਬਲ ਜੀ ਸਿੱਖਾਂ ਦਾ ਮਾਨ ਨਿਵਾ ਵਾਤ ਉੱਚੀ ਮਤ ਪਤ ਦੇ ਰੱਖਿਆ ਆਪਰਾਹਿ ਗੁਰੂ ਜੀ ਏ ਅਕਾਰ ਪ੍ਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੋਂ ਵਿਛੋੜਿਆ ਗਿਆ ਹੈ ਹੁਲੇ ਦੇਰ ਸ਼ੰਦਿਦਾ ਤੇ ਸੇਵਾ ਸੰਭਾਲਦਾ ਦਾਮ ਖਾਲਸਾ ਜਿਨ ਬਖਸ਼ੂ ਏ ਨਿਮਾਨੇ ਅੰਬੀ ਮਾ ਨੇ ਤਾਰੇ ਅੰਦੁਤਾਂ ਨੇ ਉਤਯੋ ਪਤਿਤ ਪਾਵਨ ਕਿਰਪਾ ਨਿਧਾਨ ਤਖਤਿ ਵਿਸ਼ਣ ਜਗ ਜਗ ਅਤਲ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀਆਂ ਦੇ ਪਵਿੱਤਰ ਚਰਨ ਕਮਲਾਂ ਵਿਖੇ ਸੁਭੂ ਸੰਗਤਵਲਾਂ ਅਰਦਾਸ ਮੇਂ ਤਿਹਾਰੀ ਚਾਰ ਪਹਿਰ ਰਹਿ ਆਪ ਜੀਆਂ ਦੇ ਭਾਣੇ ਅੰਦਰ ਬਤੀਤ ਹੋਈ ਹੈ ਕੋਟਾਨ ਕੋ ਸ਼ੁਕਰਾਨ ਹੈ ਜੀ ਚਾਰ ਪਹਿਰ ਜੁ ਦਿਨ ਆਇਆ ਆਪ ਜੀਆਂ ਦੇ ਭਾਣੇ ਅੰਦਰ ਸੇਵਾ ਸਿਮਰਨ ਬਤੀਤ ਕਰਵਾਇਆ ਨਾ ਜੀ ਇਸਮੇ ਤਾਨ ਤਨ ਅਹੰ ਸ਼ਹੀ ਦਾਦਾ ਦੀ ਸਿੰਘ ਸਾਹਿਬ ਜੀ ਤਨਾ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਵਾਰ ਅੰਦਰਾਪਚੀਆਂ ਦੇ ਸੋਹਣੇ ਸਿੰਘਾਸਨ ਪਿਆਰ ਨਾਨਕ ਜੀ ਸੁਹੋ ਸੰਤਾਨੋ ਪ੍ਰਕਾਸ਼ਮਾਨ ਰੂਪ ਹੋ ਕਰਕੇ ਨਿਹਾਰ ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਪਾਵਨ ਪਵਿੱਤਰ ਉਦੇਸ਼ ਦਵਾਰਾ ਨਿਹਾਲ ਨਿਹਾਲ ਕਰੋ ਜੀ ਸਰਵਤ ਸੰਗਤਾਂ ਦੀਆਂ ਹਾਜ਼ਰੀਆਂ ਸਵਾਵਾ ਪੇਟਾਵਾਂ ਦਰ ਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਸ਼ੋਭ ਪਾਵਨਾ ਗੁਰਮਤਮ ਸਾਰ ਪੂਰਨ ਕਰਨੀਆਂ ਜੀ ਇਸ ਸਮੇਂ ਪ੍ਰਕਾਸ਼ ਅਸਥਾਨ ਲਈ ਚੜਲੇ ਪਾਉਂਦੀ ਆਗਿਆ ਬਖਸ਼ੋ ਰਸਤੇ ਵਿੱਚ ਆਂਗ ਸੰਗ ਸਹਾਇ ਇੱਕ ਹੋਣਾ ਜੀ ਸਰਬੱਤ ਦੇ ਕਾਰ ਜਰਾਸ ਕਰਨੇ ਸਈ ਪਿਆਰੇ ਮੇਰ ਜਿੰਨਾ ਮਿਲਿਆ ਤੇਰਾ ਨਾਮ ਚੇਤਿ ਆਵੇ ਨਾਨਕ ਨਾਮ ਸਰਦੀ ਕਲਾ ਤੇਰੇ ਪਾਣੇ ਸਰਬੱਤ ਦਾ ਪਲਾਏ ਵਾਹੀ ਗੁਰੂ ਦੀ ਕਾਸਾ ਵਾਹਿਗੁਰੂ ਜੀ ਕੀ ਫਤਹ ਬੋਲੇ ਸੁਨਹਿਰਾ